ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਪ੍ਰੀਤ ਐਜੂਕੇਸ਼ਨ ਪੁਆਇੰਟ ਵਿੱਚ। ਅੱਜ ਦੀ ਕਲਾਸ ਉਹਨਾਂ ਵਿਦਿਆਰਥੀਆਂ ਵਾਸਤੇ ਬਹੁਤ ਹੀ ਮਹੱਤਵਪੂਰਨ ਹੋਣ ਵਾਲੀ ਹੈ ਜੀ, ਜਿਹੜੇ ਵਿਦਿਆਰਥੀ ਪੀਐਸ ਟੈਟ, ਮਾਸਟਰ ਕੇਡਰ ਅਤੇ ਲੈਕਚਰਰ ਕੇਡਰ ਦੀ ਤਿਆਰੀ ਕਰ ਰਹੇ ਨੇ ਜੀ। ਇਹਦੇ ਵਿੱਚ history of Punjab ਜਿਹੜੀ ਆ ਪੂਰੀ ਕੰਪਲੀਟ ਕਰਵਾਈ ਜਾਏਗੀ ਜੀ। ਸੋ ਅੱਜ ਦਾ ਸਾਡਾ ਫਸਟ ਜਿਹੜਾ ਟੌਪਿਕ ਹੈਗਾ ਜੀ, ਪੰਜਾਬ ਦੀਆਂ ਭੌਤਿਕ ਵਿਸ਼ੇਸ਼ਤਾਵਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਡੀ ਆਉਣ ਵਾਲੀਆਂ ਵੀਡੀਓ ਜਿਹੜੀਆਂ ਤੁਹਾਨੂੰ ਰੈਗੂਲਰ ਜਿਹੜੀਆਂ ਮਿਲ ਸਕਣ। ਸੋ ਸਾਰੀ ਪੰਜਾਬ ਦੀ history ਤੁਹਾਨੂੰ ਜਿਹੜੀ ਆ ਕਰਾਈ ਜਾਏਗੀ।
ਚੱਲਦੇ ਹਾਂ ਜੀ ਅੱਜ ਦੇ ਪਹਿਲੇ ਕੁਐਸਚਨ ਤੇ। ਰਿਗਵੇਦ ਵਿੱਚ ਪੰਜਾਬ ਦੇ ਲਈ ਕਿਹੜਾ ਸ਼ਬਦ ਪ੍ਰਯੋਗ ਕੀਤਾ ਗਿਆ? ਸੋ ਇਹਦੀਆਂ ਆਪਸ਼ਨਾਂ ਨੇ ਜੀ ਪੈਟਾਪਟਾਮੀਆ, ਸਪਤ ਸਿੰਧੂ, ਲਾਹੌਰ ਸੂਬਾ, ਟੱਕ ਦੇਸ਼। ਇਹਦਾ ਰਾਈਟ ਆਨਸਰ ਤੁਸੀਂ ਕਮੈਂਟ ਦੇ ਵਿੱਚ ਦੇਣਾ। ਜਿੰਨੇ ਵੀ ਸਕੋਰ ਤੁਹਾਡੇ ਬਣਦੇ ਨੇ, ਉਹ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰਨੇ, ਕਿੰਨੇ ਤੁਹਾਡੇ ਸਕੋਰ ਜਿਹੜੇ ਬਣਦੇ ਨੇ। ਨੈਕਸਟ ਵੀਡੀਓ ਜਿਹੜੀ ਹੈ ਉਸੇ ਹਿਸਾਬ ਦੇ ਨਾਲ ਅਸੀਂ ਲੈ ਕੇ ਆਵਾਂਗੇ। ਸੋ ਇਹਦੀ ਰਾਈਟ ਆਪਸ਼ਨ ਹੈ ਜੀ, ਰਿਗਵੇਦ ਵਿੱਚ ਪੰਜਾਬ ਦੇ ਲਈ ਜਿਹੜਾ ਸ਼ਬਦ ਪ੍ਰਯੋਗ ਕੀਤਾ ਗਿਆ ਹੈ ਜੀ, ਉਹ ਹੈ ਜੀ ਸਪਤ ਸਿੱਧੂ। ਸਪਤ ਸਿੱਧੂ ਜਿਹੜਾ ਉਹ ਰਾਈਟ ਆਪਸ਼ਨ ਹੈ ਜੀ ਇਹਦੇ, ਸਪਤ ਸਿੱਧੂ ਦਾ ਜੀ। ਨੈਕਸਟ ਜੀ ਦੇਖਦੇ ਹਾਂ, ਦੂਜਾ ਕੁਐਸਚਨ ਹੈ, ਪੰਜਾਬ ਨੂੰ ਅੰਗਰੇਜ਼ੀ ਰਿਆਸਤ ਵਿੱਚ ਕਦੋਂ ਮਿਲਾਇਆ ਗਿਆ ਜੀ? ਇਹਦੀਆਂ ਆਪਸ਼ਨਾਂ ਨੇ ਜੀ 1842 ਈਸਵੀ ਨੂੰ, 1843 ਈਸਵੀ ਨੂੰ, 1849 ਈਸਵੀ ਨੂੰ, 1876 ਈਸਵੀ ਨੂੰ। ਸੋ ਇਹਦੀ ਰਾਈਟ ਆਪਸ਼ਨ ਜਿਹੜੀ ਹੈ ਉਹ ਦੱਸੋ ਜੀ। ਇਹਦੀ ਰਾਈਟ ਆਪਸ਼ਨ, ਪੰਜਾਬ ਨੂੰ ਅੰਗਰੇਜ਼ੀ ਰਿਆਸਤ ਵਿੱਚ ਮਿਲਾਇਆ ਗਿਆ ਹੈ ਜੀ 1849 ਈਸਵੀ ਨੂੰ ਜੀ। 1849 ਈਸਵੀ ਨੂੰ ਜਿਹੜਾ ਪੰਜਾਬ ਨੂੰ ਅੰਗਰੇਜ਼ੀ ਰਿਆਸਤ ਵਿੱਚ ਮਿਲਾਇਆ ਗਿਆ ਜੀ। ਅੱਗੇ ਚੱਲਦੇ ਹਾਂ ਜੀ। ਪੰਜਾਬ ਵਿੱਚ ਆਉਣ ਵਾਲੇ ਜ਼ਿਆਦਾਤਰ ਵਿਦੇਸ਼ੀ ਹਮਲਾਵਰ ਕਿਹੜੇ ਦਰੇ ਵਿੱਚੋਂ ਲੰਘ ਕੇ ਆਏ? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਜੀ, ਜੋ ਸਿਲੈਕਟਡ ਕੁਐਸਚਨ ਨੇ ਇਹ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸੋ ਇਹਦੀਆਂ ਆਪਸ਼ਨਾਂ ਨੇ ਜੀ ਖੈਬਰ ਦਰਾ, ਚੋਟੀ ਦਰਾ, ਖੁਰਮ ਤੇ ਗੋਮਲ ਦਰਾ। ਇਹਨਾਂ ਵਿੱਚੋਂ ਰਾਈਟ ਆਪਸ਼ਨ ਜਿਹੜੀ ਹੈ ਉਹ ਤੁਸੀਂ ਸਿਲੈਕਟ ਕਰੋ ਜੀ। ਇਹਨਾਂ ਵਿੱਚੋਂ ਰਾਈਟ ਆਪਸ਼ਨ ਜਿਹੜੀ ਬਣਦੀ ਹੈ, ਉਸ ਮੇਨ ਆਪਸ਼ਨ ਜਿਹੜੀ ਹੈ ਜੀ, ਉਹ ਬਣਦੀ ਹੈ ਜੀ ਖੈਬਰ ਦਰਾ। ਖੈਬਰ ਦਰਾ ਜਿਹੜਾ ਸੀਗਾ ਉਹ ਬਹੁਤ ਹੀ ਇੰਪੋਰਟੈਂਟ ਦਰਾ ਸੀਗਾ ਜੀ, ਜਿਹਦੇ ਵਿੱਚੋਂ ਜ਼ਿਆਦਾਤਰ ਵਿਦੇਸ਼ੀ ਹਮਲਾਵਰ ਜਿਹੜੇ ਸੀਗੇ ਉਹ ਪੰਜਾਬ ਵਿੱਚੋਂ ਆਏ ਸੀਗੇ। ਅੱਗੇ ਜੀ ਕੁਐਸਚਨ ਹੈ, ਭੂਗੋਲਿਕ ਤੌਰ ਤੇ ਪੰਜਾਬ ਨੂੰ ਕਿੰਨੇ ਖੰਡਾਂ ਵਿੱਚ ਵੰਡਿਆ ਜਾ ਸਕਦਾ ਹੈ ਜੀ? ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ, ਜਿਹਦੀਆਂ ਆਪਸ਼ਨਾਂ ਨੇ 2, 5, 4, 3। ਇਹਦੀ ਰਾਈਟ ਆਪਸ਼ਨ ਹੈ ਜੀ ਇਹਦੀ ਰਾਈਟ ਆਪਸ਼ਨ ਹੈ ਜੀ, ਭੂਗੋਲਿਕ ਤੌਰ ਤੇ ਪੰਜਾਬ ਨੂੰ ਤਿੰਨ ਖੰਡਾਂ ਵਿੱਚ ਵੰਡਿਆ ਗਿਆ ਜੀ। ਰਾਈਟ ਆਪਸ਼ਨ ਜੀ ਤਿੰਨ, ਤਿੰਨ ਖੰਡਾਂ ਦੇ ਵਿੱਚ ਵੰਡਿਆ ਗਿਆ। ਕਿਹੜੇ ਕਿਹੜੇ ਤਿੰਨ ਖੰਡ ਨੇ ਜੀ? ਇੱਕ ਤਾਂ ਜੀ ਪਹਾੜੀ ਇਲਾਕਾ, ਜਿਹਦੇ ਵਿੱਚ ਸੁਲੇਮਾਨ ਅਤੇ ਹਿਮਾਲਿਆ ਪਰਬਤ ਦੇ ਪਹਾੜ ਆ ਜਾਂਦੇ ਨੇ। ਦੂਸਰਾ ਪਹਾੜੀ, ਅਰਧ ਪਹਾੜੀ ਪ੍ਰਦੇਸ਼ ਤੇ ਤੀਸਰਾ ਹੈਗਾ ਜੀ ਮੈਦਾਨੀ ਪ੍ਰਦੇਸ਼। ਸੋ ਤਿੰਨ ਖੰਡਾਂ ਦੇ ਵਿੱਚ ਪੰਜਾਬ ਨੂੰ ਵੰਡਿਆ ਗਿਆ ਹੈ ਜੀ। ਅੱਗੇ ਪੰਜਵਾਂ ਕੁਐਸਚਨ ਹੈ, ਬਾਬਰ ਨੇ ਪੰਜਾਬ ਤੇ ਸਭ ਤੋਂ ਪਹਿਲਾਂ ਕਦੋਂ ਹਮਲਾ ਕੀਤਾ ਸੀ? ਸਭ ਤੋਂ ਪਹਿਲਾ ਹਮਲਾ ਜਿਹੜਾ ਸੀਗਾ ਬਾਬਰ ਨੇ, ਉਹ ਪੰਜਾਬ ਤੇ ਕਦੋਂ ਕੀਤਾ ਸੀਗਾ? ਉਹਦਾ ਹੀ ਆਪਸ਼ਨ ਹੈ ਜੀ 1519 ਈਸਵੀ ਨੂੰ, 1516 ਈਸਵੀ ਨੂੰ, 1529 ਈਸਵੀ ਨੂੰ ਜਾਂ ਫਿਰ 1539 ਈਸਵੀ ਨੂੰ। ਸੋ ਇਹਦੀ ਜਿਹੜੀ ਰਾਈਟ ਆਪਸ਼ਨ ਆਪਣੇ ਮਾਈਂਡ ਦੇ ਵਿੱਚ ਸੈੱਟ ਕਰੋ ਜੀ। ਇਹਦੀ ਰਾਈਟ ਆਪਸ਼ਨ ਬਣਦੀ ਹੈ ਜੀ 1519 ਈਸਵੀ ਨੂੰ। 1519 ਈਸਵੀ ਨੂੰ ਜੀ ਜਿਹੜਾ ਬਾਬਰ ਨੇ ਪੰਜਾਬ ਤੇ ਸਭ ਤੋਂ ਪਹਿਲਾ ਹਮਲਾ ਜਿਹੜਾ ਕੀਤਾ ਸੀਗਾ 1519 ਈਸਵੀ ਨੂੰ। ਅੱਗੇ ਦੇਖਦੇ ਹਾਂ ਜੀ, ਬਾਬਰ ਨੇ ਪੰਜਾਬ ਤੇ ਕੁੱਲ ਕਿੰਨੇ ਹਮਲੇ ਕੀਤੇ ਜੀ? ਟੋਟਲ ਹਮਲੇ ਜਿਹੜੇ ਬਾਬਰ ਨੇ ਉਹ ਕਿੰਨੇ ਕੀਤੇ ਜੀ? 4, 6, 3, 5। ਇਹਨਾਂ ਵਿੱਚੋਂ ਰਾਈਟ ਆਪਸ਼ਨ ਜਿਹੜੀ ਹੈ ਜੀ ਉਹ ਦੇਖੋ ਕਿਹੜੀ ਬਣਦੀ ਹੈ ਜੀ। ਇਹਨਾਂ ਵਿੱਚੋਂ ਟੋਟਲ ਜਿਹੜੇ ਹਮਲੇ ਬਾਬਰ ਨੇ ਪੰਜਾਬ ਤੇ ਕੀਤੇ ਨੇ ਜੀ, ਉਹ ਕੀਤੇ ਨੇ ਜੀ 5 ਹਮਲੇ। ਟੋਟਲ ਕੀਤੇ ਨੇ ਜੀ 5 ਹਮਲੇ ਬਾਬਰ ਨੇ ਪੰਜਾਬ ਦੇ ਉੱਪਰ ਜੀ। ਅੱਗੇ ਕੁਐਸਚਨ ਦੇਖਦੇ ਹਾਂ, ਪਾਣੀਪਤ ਦੀ ਪਹਿਲੀ ਲੜਾਈ ਕਦੋਂ ਲੜੀ ਗਈ ਸੀ? ਪਾਣੀਪਤ ਦੀ ਪਹਿਲੀ ਲੜਾਈ ਜੀ, ਇਹਦੀਆਂ ਆਪਸ਼ਨਾਂ ਨੇ 21 ਅਪ੍ਰੈਲ 1524 ਈਸਵੀ ਨੂੰ, 21 ਅਪ੍ਰੈਲ 1526 ਈਸਵੀ ਨੂੰ, 26 ਅਪ੍ਰੈਲ 1526 ਈਸਵੀ ਨੂੰ, ਚੌਥੀ ਆਪਸ਼ਨ ਹੈ ਜੀ 26 ਸਤੰਬਰ 1526 ਈਸਵੀ ਨੂੰ ਜੀ। ਸੋ ਇਹਦੀ ਰਾਈਟ ਆਪਸ਼ਨ ਜ਼ਿਆਦਾਤਰ ਤੇ ਸਾਰਿਆਂ ਨੂੰ ਪਤਾ ਹੀ ਹੋਏਗਾ ਜੀ, ਜਿਹੜੀ ਇਹ 1526 ਈਸਵੀ ਨੂੰ ਲੜੀ ਗਈ ਸੀ ਜੀ। ਤੇ ਜਿਹੜੀ ਇਹਦੀ ਪੂਰੀ ਡੇਟ ਹੈ ਉਹ ਬਹੁਤ ਜ਼ਰੂਰੀ ਹੈ ਜੀ। ਅੱਜ ਕੱਲ੍ਹ ਐਗਜ਼ਾਮ ਦੇ ਵਿੱਚ ਪੂਰੀ ਪ੍ਰੋਪਰ ਡੇਟ ਜਿਹੜੀ ਹੈ ਪੁੱਛੀ ਜਾ ਰਹੀ ਹੈ ਜੀ। ਇਹਦੀ ਜਿਹੜੀ ਹੈ ਮੇਨ ਜਿਹੜੀ ਆਪਸ਼ਨ ਬਣਦੀ ਹੈ, ਇਹਦੀ ਰਾਈਟ ਆਪਸ਼ਨ ਬਣਦੀ ਹੈ ਜੀ, ਸੈਕਿੰਡ ਆਪਸ਼ਨ ਬਣਦੀ ਹੈ 21 ਅਪ੍ਰੈਲ 1526 ਈਸਵੀ ਜੀ। 21 ਅਪ੍ਰੈਲ 1526 ਈਸਵੀ ਨੂੰ ਪਾਣੀਪਤ ਦੀ ਪਹਿਲੀ ਲੜਾਈ ਜਿਹੜੀ ਹੈ ਉਹ ਲੜੀ ਗਈ ਸੀ ਜੀ। ਅੱਗੇ ਦੇਖਦੇ ਹਾਂ ਜੀ, 16ਵੀਂ ਸ਼ਤਾਬਦੀ ਦੇ ਸ਼ੁਰੂ ਵਿੱਚ ਕਿਸ ਦੀ ਹਾਲਤ ਬਹੁਤ ਮਾੜੀ ਸੀ ਜੀ? ਆਪਸ਼ਨਾਂ ਨੇ ਜੀ ਰਾਜਪੂਤਾਂ ਦੀ, ਸ਼ੂਦਰਾਂ ਦੀ, ਹਿੰਦੂਆਂ ਦੀ ਜਾਂ ਫਿਰ ਜੱਟਾਂ ਦੀ। ਇਹ ਆਪਸ਼ਨਾਂ ਦੇ ਵਿੱਚੋਂ ਦੇਖੋ ਜੀ ਕਿਸ ਦੀ ਹਾਲਤ ਜਿਹੜੀ ਸੀਗੀ ਉਹ ਮਾੜੀ ਸੀਗੀ। 16ਵੀਂ ਸ਼ਤਾਬਦੀ ਵਿੱਚ ਸ਼ੁਰੂ ਦੇ ਵਿੱਚ ਜੇ ਦੇਖਿਆ ਜਾਏ ਤੇ ਸਭ ਤੋਂ ਹਾਲਤ ਜਿਹੜੀ ਮਾੜੀ ਸੀ ਜੀ ਉਹ ਸੀਗੀ ਜੀ ਸ਼ੂਦਰਾਂ ਦੀ ਹਾਲਤ। ਸ਼ੂਦਰਾਂ ਦੀ ਹਾਲਤ ਜਿਹੜੀ ਸੀਗੀ ਉਹ ਬਹੁਤ ਮਾੜੀ ਸੀਗੀ ਜੀ 16ਵੀਂ ਸ਼ਤਾਬਦੀ ਦੇ ਸ਼ੁਰੂ ਵਿੱਚ। ਅੱਗੇ ਦੇਖਦੇ ਹਾਂ ਜੀ ਨੈਕਸਟ ਕੁਐਸਚਨ, 16ਵੀਂ ਸ਼ਤਾਬਦੀ ਵਿੱਚ ਪੰਜਾਬ ਦਾ ਪ੍ਰਸਿੱਧ ਉਦਯੋਗ ਕਿਹੜਾ ਸੀ? ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਖੇਤੀਬਾੜੀ, ਕੱਪੜਾ ਉਦਯੋਗ, ਪਸ਼ੂ ਪਾਲਣ, ਉਪਰੋਕਤ ਵਿੱਚੋਂ ਕੋਈ ਨਹੀਂ। ਇਹਨਾਂ ਵਿੱਚੋਂ ਕਿਹੜਾ ਸੀ ਜਿਹੜਾ ਜੀ 16ਵੀਂ ਸ਼ਤਾਬਦੀ ਵਿੱਚ ਪੰਜਾਬ ਦਾ ਪ੍ਰਸਿੱਧ ਉਦਯੋਗ ਮੰਨਿਆ ਜਾਂਦਾ ਸੀਗਾ ਜੀ? ਉਹ ਜੀ ਰਾਈਟ ਆਪਸ਼ਨ ਹੈ ਜੀ ਇਹਦੀ ਕੱਪੜਾ ਉਦਯੋਗ ਜੀ। ਕੱਪੜਾ ਉਦਯੋਗ ਜਿਹੜਾ ਸੀਗਾ ਜੀ ਪ੍ਰਸਿੱਧ ਉਦਯੋਗ ਸੀਗਾ, ਉਹ ਰਾਈਟ ਆਪਸ਼ਨ ਜਿਹੜੀ ਬਣਦੀ ਹੈ ਜੀ ਸੈਕੰਡ ਆਪਸ਼ਨ। ਅੱਗੇ ਦੇਖਦੇ ਹਾਂ ਜੀ, 16ਵੀਂ ਸ਼ਤਾਬਦੀ ਵਿੱਚ ਹਿੰਦੂਆਂ ਦੇ ਕਿਹੜੇ ਮੁੱਖ ਸੰਪਰਦਾਇ ਸਨ? ਕਿਹੜੇ ਸੰਪਰਦਾਇ ਜਿਹੜੇ ਜੀ ਸੀਗੇ 16ਵੀਂ ਸ਼ਤਾਬਦੀ ਵਿੱਚ ਹਿੰਦੂਆਂ ਦੇ ਸੀਗੇ? ਸ਼ੈਵ ਮਤ, ਭਗਤੀ ਮਤ, ਵੈਸ਼ਨੋ ਮਤ, ਉਪਰੋਕਤ ਸਾਰੇ। ਇਹਨਾਂ ਵਿੱਚੋਂ ਰਾਈਟ ਆਪਸ਼ਨ ਜਿਹੜੀ ਹੋਏਗੀ ਜੀ ਉਹ ਆਪਸ਼ਨ ਹੈ ਜੀ ਤੁਹਾਡੀ ਜੀ 4 ਵਾਲੀ ਆਪਸ਼ਨ, ਡੀ ਆਪਸ਼ਨ ਹੈ ਜੀ, ਉਪਰੋਕਤ ਸਾਰੇ ਹੀ ਜਿਹੜੀ ਜੀ ਆਪਸ਼ਨ ਰਾਈਟ ਹੋਏਗੀ ਜੀ। 11ਵਾਂ ਕੁਐਸਚਨ ਹੈ, ਜਜੀਆ ਕਿਹਨਾਂ ਤੋਂ ਵਸੂਲ ਕੀਤਾ ਜਾਂਦਾ ਸੀ? ਜਜੀਆ ਕਿਹਨਾਂ ਤੋਂ ਵਸੂਲ ਕੀਤਾ ਜਾਂਦਾ ਸੀ? ਗੈਰ ਹਿੰਦੂਆਂ ਤੋਂ, ਗੈਰ ਮੁਸਲਮਾਨਾਂ ਤੋਂ, ਗੈਰ ਈਸਾਈਆਂ ਤੋਂ ਜਾਂ ਫਿਰ ਗੈਰ ਸਿੱਖਾਂ ਤੋਂ। ਇਹਦੀ ਰਾਈਟ ਆਪਸ਼ਨ ਬਣਦੀ ਹੈ ਜੀ ਗੈਰ ਮੁਸਲਮਾਨਾਂ ਤੋਂ ਜਜੀਆ ਜਿਹੜਾ ਸੀਗਾ ਉਹ ਵਸੂਲ ਕੀਤਾ ਜਾਂਦਾ ਸੀ। 12ਵਾਂ ਕੁਐਸਚਨ ਹੈ, ਹੁਣ ਦੇ ਪੰਜਾਬ ਵਿੱਚ ਦਰਿਆਵਾਂ ਦੀ ਕੁੱਲ ਗਿਣਤੀ ਹੈ। ਹੁਣ ਦੇ ਪੰਜਾਬ ਵਿੱਚ ਕੁੱਲ ਗਿਣਤੀ ਕਿੰਨੀ ਹੈ ਦਰਿਆਵਾਂ ਦੀ? ਆਪਸ਼ਨ ਨੇ ਜੀ 2, 4, 2.5 ਜਾਂ ਫਿਰ 5। ਇਹਦੀ ਰਾਈਟ ਆਪਸ਼ਨ ਬਣਦੀ ਹੈ ਜੀ 2.5। ਜਿਹੜੇ 2.5 ਜਿਹੜੀ ਆਪਸ਼ਨ ਹੈ ਉਹ ਰਾਈਟ ਬਣਦੀ ਹੈ ਜੀ। ਅੱਗੇ ਦੇਖਦੇ ਹਾਂ, ਇਹਨਾਂ ਵਿੱਚੋਂ ਕਿਹੜਾ ਦਰਿਆ ਅਜੋਕੇ ਪੰਜਾਬ ਵਿੱਚੋਂ ਨਹੀਂ ਲੰਘਦਾ? ਆਪਸ਼ਨ ਨੇ ਜਿਹਲਮ, ਸਤਲੁਜ, ਰਾਵੀ, ਬਿਆਸ। ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਜਿਹੜਾ ਸਾਡਾ ਰਾਈਟ ਆਪਸ਼ਨ ਹੈ ਜੀ ਉਹ ਬਣਦੀ ਹੈ ਜੀ ਰਾਈਟ ਆਪਸ਼ਨ ਜਿਹਲਮ। ਜਿਹਲਮ ਦਰਿਆ ਜਿਹੜਾ ਹੈਗਾ ਉਹ ਸਾਡੇ ਅਜੋਕੇ ਪੰਜਾਬ ਦੇ ਵਿੱਚੋਂ ਨਹੀਂ ਲੰਘਦਾ ਜੀ। ਅੱਗੇ ਦੇਖਦੇ ਹਾਂ ਜੀ, 14ਵਾਂ ਕੁਐਸਚਨ ਹੈ, ਪੰਜਾਬ ਵਿੱਚ ਮੱਧ ਦੇ ਮੈਦਾਨ ਦੀ ਮਿੱਟੀ ਨੂੰ ਕੀ ਨਾਂ ਦਿੱਤਾ ਗਿਆ? ਪੰਜਾਬ ਵਿੱਚ ਮੱਧ ਦੇ ਮੈਦਾਨ ਦੀ ਮਿੱਟੀ ਨੂੰ ਕੀ ਨਾਮ ਦਿੱਤਾ ਗਿਆ ਜੀ? ਆਪਸ਼ਨ ਨੇ ਰੇਤਲੀ ਮਿੱਟੀ, ਜਲੋੜ ਮਿੱਟੀ, ਚੀਕਣੀ ਮਿੱਟੀ ਜਾਂ ਫਿਰ ਕਾਲੀ ਮਿੱਟੀ। ਰਾਈਟ ਆਪਸ਼ਨ ਦੇਖੋ ਜੀ, ਇਹਦੇ ਵਿੱਚੋਂ ਰਾਈਟ ਆਪਸ਼ਨ ਬਣਦੀ ਹੈ ਪੰਜਾਬ ਦੇ ਮੱਧ ਦੇ ਜਿਹੜੇ ਮੈਦਾਨ ਨੇ ਬਹੁਤ ਉਪਜਾਊ ਮਿੱਟੀ ਦਾ ਨਾਮ ਹੈ ਜੀ ਜਲੋੜ ਮਿੱਟੀ। ਜਲੋੜ ਮਿੱਟੀ ਨੂੰ ਜਿਹੜਾ ਹੈ ਨਾਮ ਦਿੱਤਾ ਗਿਆ ਜੀ ਪੰਜਾਬ ਦੇ ਮੱਧ ਦੇ ਮੈਦਾਨ ਦੀ ਮਿੱਟੀ ਜਲੋੜ ਮਿੱਟੀ ਹੈ। ਬਹੁਤ ਉਪਜਾਊ ਮਿੱਟੀ ਹੈ ਜੀ, ਖੇਤੀਬਾੜੀ ਵਾਸਤੇ ਬਹੁਤ ਹੀ ਮਹੱਤਵਪੂਰਨ ਮਿੱਟੀ ਹੈ। ਨੈਕਸਟ ਚੱਲਦੇ ਹਾਂ ਜੀ, ਇਹਨਾਂ ਵਿੱਚ ਕਿਸ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਕਪਾਹ ਪੈਦਾ ਹੁੰਦੀ ਹੈ?
ਕਿਹੜਾ ਜ਼ਿਲ੍ਹਾ ਹੈ ਜੀ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਪਾਹ ਪੈਦਾ ਕਰਦਾ? ਰਾਈਟ ਆਪਸ਼ਨ ਚੁਣੋ ਜੀ। ਆਪਸ਼ਨਾਂ ਨੇ ਤੁਹਾਡੀਆਂ ਫਰੀਦਕੋਟ, ਗੁਰਦਾਸਪੁਰ, ਫਿਰੋਜ਼ਪੁਰ ਜਾਂ ਫਿਰ ਹੁਸ਼ਿਆਰਪੁਰ। ਰਾਈਟ ਆਪਸ਼ਨ ਹੈ ਜੀ ਇਹਦੀ ਫਿਰੋਜ਼ਪੁਰ। ਫਿਰੋਜ਼ਪੁਰ ਦੇ ਵਿੱਚ ਜੀ ਸਭ ਤੋਂ ਵੱਧ ਜਿਹੜੀ ਹੈ ਇਸ ਜ਼ਿਲ੍ਹੇ ਦੇ ਵਿੱਚ ਕਪਾਹ ਪੈਦਾ ਹੁੰਦੀ ਹੈ ਜੀ। ਅੱਗੇ 16ਵੇਂ ਕੁਐਸਚਨ ਚੱਲਦੇ ਹਾਂ। ਇਹਨਾਂ ਵਿੱਚੋਂ ਕਿਹੜਾ ਸ਼ਹਿਰ ਸਿੰਧੂ ਘਾਟੀ ਦੀ ਸਭਿਅਤਾ ਨਾਲ ਸੰਬੰਧਿਤ ਹੈ? ਸਿੰਧੂ ਘਾਟੀ ਦੀ ਸਭਿਅਤਾ ਨਾਲ ਸੰਬੰਧਿਤ ਸ਼ਹਿਰ ਇਹਨਾਂ ਵਿੱਚੋਂ ਕਿਹੜਾ ਸੰਬੰਧਿਤ ਹੈਗੀ? ਆਪਸ਼ਨ ਨੇ ਤੁਹਾਡੀਆਂ ਫਤਿਹਗੜ੍ਹ ਸਾਹਿਬ, ਪਟਿਆਲਾ, ਰੂਪਨਗਰ ਜਾਂ ਫਿਰ ਬਠਿੰਡਾ। ਇਹਨਾਂ ਵਿੱਚੋਂ ਰਾਈਟ ਆਪਸ਼ਨ ਹੈ ਜੀ ਤੁਹਾਡੀ ਰੂਪਨਗਰ। ਰੂਪਨਗਰ ਜਿਹੜਾ ਜੀ ਉਹ ਰਾਈਟ ਆਪਸ਼ਨ ਹੈ। ਰੋਪੜ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪੁਰਾਣੇ ਨਾਮ, ਤੇ ਇਹ ਤੁਹਾਡੀ ਜਿਹੜੀ ਹੈ ਸਿੰਧੂ ਘਾਟੀ ਸਭਿਅਤਾ ਨਾਲ ਸੰਬੰਧਿਤ ਹੈਗਾ ਸ਼ਹਿਰ। ਅੱਗੇ 17ਵਾਂ ਕੁਐਸਚਨ ਹੈ, ਪੰਜਾਬੀ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ? ਇਹ ਕੁਐਸਚਨ ਬਹੁਤ ਜ਼ਿਆਦਾ ਰਿਪੀਟ ਹੁੰਦਾ ਜੀ ਐਗਜ਼ਾਮ ਦੇ ਵਿੱਚ, ਖਾਸ ਕਰਕੇ ਮਾਸਟਰ ਕੇਡਰ ਦੇ ਵਿੱਚ। ਕਿਸ ਭਾਸ਼ਾ ਤੋਂ ਲਿਆ ਗਿਆ ਜੀ ਪੰਜਾਬੀ ਸ਼ਬਦ, ਕਿਸ ਭਾਸ਼ਾ ਤੋਂ ਲਿਆ ਗਿਆ ਜੀ? ਆਪਸ਼ਨਾਂ ਨੇ ਸੰਸਕ੍ਰਿਤੀ ਤੋਂ, ਫਾਰਸੀ ਤੋਂ, ਹਿੰਦੀ ਜਾਂ ਫਿਰ ਅੰਗਰੇਜ਼ੀ ਤੋਂ। ਇਹਦੀ ਰਾਈਟ ਆਪਸ਼ਨ ਹੈ ਜੀ ਫਾਰਸੀ ਤੋਂ। ਫਾਰਸੀ ਤੋਂ ਜਿਹੜਾ ਜੀ ਸ਼ਬਦ ਹੈ ਪੰਜਾਬੀ, ਇਹ ਲਿਆ ਗਿਆ। ਅੱਗੇ ਚੱਲਦੇ ਹਾਂ ਜੀ। ਪੈਟੋਪਟਾਮੀਆ ਦਾ ਦੂਸਰਾ ਨਾਮ ਸੀ। ਪੈਟੋਪਟਾਮੀਆ ਦਾ ਦੂਸਰਾ ਨਾਮ ਕੀ ਸੀ ਜੀ? ਉਹ ਦੇਖੋ ਤੁਸੀਂ, ਆਪਸ਼ਨ ਨੇ ਤੁਹਾਡੀਆਂ ਸਿੰਧ ਦਾ, ਮਾਲਵੇ ਦਾ, ਪੰਜਾਬ ਦਾ, ਹਰਿਆਣੇ ਦਾ। ਰਾਈਟ ਆਪਸ਼ਨ ਚੁਣੋ ਜੀ। ਪੈਟੋਪਟਾਮੀ ਦਾ ਦੂਸਰਾ ਨਾਮ ਹੈ ਜੀ ਪੰਜਾਬ ਦਾ। ਪੰਜਾਬ ਦਾ ਜੀ ਦੂਸਰਾ ਨਾਮ ਹੈ ਪੈਟੋਪਟਾਮੀਆ ਜੀ। ਅੱਗੇ ਚੱਲਦੇ ਹਾਂ ਜੀ। 19 ਕੁਐਸਚਨ ਹੈ, ਪੋਠੋਹਾਰ ਖੇਤਰ ਦੇ ਦੁਆਲੇ ਦਾ ਇਲਾਕਾ ਕਿਹੜਾ ਇਲਾਕਾ ਜੀ? ਆਪਸ਼ਨਾਂ ਨੇ ਲਾਹੌਰ, ਅੰਮ੍ਰਿਤਸਰ, ਰਾਵਲਪਿੰਡੀ, ਜਿਹਲਮ, ਅੰਬਾਲਾ, ਕੁਰੂਕਸ਼ੇਤਰ ਜੀ। ਇਹਨਾਂ ਵਿੱਚੋਂ ਰਾਈਟ ਆਪਸ਼ਨ ਦੇਖੋ ਜੀ। ਪੋਠੋਹਾਰ ਖੇਤਰ ਦੇ ਦੁਆਲੇ ਦਾ ਜਿਹੜਾ ਇਲਾਕਾ ਹੈ ਜੀ, ਉਹ ਇਲਾਕਾ ਹੈਗਾ ਜੀ ਰਾਵਲਪਿੰਡੀ ਤੇ ਜਿਹਲਮ ਦਾ ਜੀ। ਇਹ ਇਲਾਕਾ ਜਿਹੜਾ ਪੋਠੋਹਾਰ ਦੇ ਖੇਤਰ ਦੇ ਦੁਆਲੇ ਦਾ ਇਲਾਕਾ ਹੈ ਜੀ। ਗ੍ਰੀਕਾਂ ਨੇ ਪੰਜਾਬ ਨੂੰ ਕਿਹੜਾ ਨਾਮ ਦਿੱਤਾ ਸੀ? ਪੰਚਨਦ, ਸਪਤ ਸਿੰਧੂ, ਪੈਟੋਪਟਾਮੀਆ, ਪੰਜਾਬ। ਗ੍ਰੀਕਾਂ ਨੇ ਜਿਹੜਾ ਪੰਜਾਬ ਨੂੰ ਕਿਹੜਾ ਨਾਮ ਦਿੱਤਾ ਸੀ? ਇਹ ਆਪਸ਼ਨ ਦੇਖੋ ਜੀ। ਇਹਦੀ ਰਾਈਟ ਆਪਸ਼ਨ ਬਣਦੀ ਹੈ ਜੀ ਤੀਸਰੀ ਆਪਸ਼ਨ, ਪੈਟੋਪਟਾਮੀਆ ਦਾ ਜਿਹੜਾ ਨਾਮ ਸੀਗਾ ਉਹ ਜਿਹੜਾ ਦਿੱਤਾ ਸੀਗਾ ਗ੍ਰੀਕਾਂ ਨੇ ਪੰਜਾਬ ਨੂੰ।
ਅੱਗੇ 21 ਦੇਖਦੇ ਹਾਂ ਜੀ ਕੁਐਸਚਨ। ਪੰਜਾਬ ਸਥਿਤ ਹੈ, ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਪੰਜਾਬ ਸਥਿਤ ਹੈ ਗੰਗਾ ਬੇਸਿਨ ਵਿੱਚ, ਇੰਡਸ ਬੇਸਿਨ ਵਿੱਚ, ਕਾਵੇਰੀ ਬੇਸਿਨ ਵਿੱਚ, ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਪਸ਼ਨ ਹੈ ਜੀ ਇਹਦੇ ਵਿੱਚ ਸੈਕੰਡ ਆਪਸ਼ਨ ਹੈ ਜੀ, ਇੰਡਸ ਬੇਸਿਨ ਵਿੱਚ। ਇੰਡਸ ਬੇਸਿਨ ਵਿੱਚ ਜਿਹੜਾ ਜੀ ਉਹ ਪੰਜਾਬ ਸਥਿਤ ਹੈ ਜੀ। ਲਾਹੌਰ ਸ਼ਹਿਰ ਕਿਹੜੇ ਦਰਿਆ ਦੇ ਕੰਢੇ ਤੇ ਸਥਿਤ ਹੈ? ਬਿਆਸ, ਰਾਵੀ, ਚਨਾਬ, ਜਿਹਲਮ। ਲਾਹੌਰ ਸ਼ਹਿਰ ਜਿਹੜਾ ਜੀ ਕਿੱਥੇ ਸਥਿਤ ਹੈਗਾ ਜੀ? ਇਹ ਜੀ ਲਾਹੌਰ ਸ਼ਹਿਰ ਜਿਹੜਾ ਸਾਡਾ ਹੈਗਾ ਜੀ, ਇਹ ਰਾਵੀ ਦਰਿਆ ਦੇ ਕੰਢੇ ਤੇ ਸਥਿਤ ਹੈ ਜੀ। ਰਾਵੀ ਦਰਿਆ ਦੇ ਕੰਢੇ ਤੇ ਸਥਿਤ ਹੈ ਜੀ ਸਾਡਾ ਲਾਹੌਰ ਸ਼ਹਿਰ। ਅੱਗੇ ਦੇਖਦੇ ਹਾਂ ਜੀ, ਭਾਰਤ ਦੇ ਸਭ ਤੋਂ ਦੱਖਣੀ ਭਾਗ ਵਿੱਚ ਸਥਿਤ ਪਹਾੜੀਆਂ ਹੇਠਾਂ ਵਿੱਚੋਂ ਕਿਹੜੀਆਂ ਹਨ? ਭਾਰਤ ਦੇ ਦੱਖਣੀ ਭਾਗ ਵਿੱਚ ਜਿਹੜੀਆਂ ਸਥਿਤ ਨੇ ਪਹਾੜੀਆਂ, ਉਹ ਕਿਹੜੀਆਂ ਪਹਾੜੀਆਂ ਨੇ ਜੀ? ਨੀਲਗਿਰੀ, ਪਾਲਨੀ, ਇਲਾਇਚੀ ਜਾਂ ਕਾਰਡੈਮ, ਅੰਨਾਮਲਾਈ। ਅੰਨਾਮਲਾਈ ਜਿਹੜੀ ਹੈਗੀ ਹੈ, ਇਹਨਾਂ ਵਿੱਚੋਂ ਚਾਰ ਆਪਸ਼ਨਾਂ ਦੇ ਵਿੱਚੋਂ ਰਾਈਟ ਆਪਸ਼ਨ ਕਿਹੜੀ ਬਣਦੀ ਹੈ ਜਿਹੜੀ ਕਿ ਪੰਜਾਬ ਭਾਰਤ ਦੇ ਸਭ ਤੋਂ ਦੱਖਣੀ ਭਾਗ ਵਿੱਚ ਸਥਿਤ ਪਹਾੜੀਆਂ ਨੇ ਜੀ? ਇਹਨਾਂ ਵਿੱਚੋਂ ਰਾਈਟ ਆਪਸ਼ਨ ਤੁਹਾਡੀ ਬਣਦੀ ਹੈ ਜੀ ਤੀਸਰੀ ਆਪਸ਼ਨ ਹੈ, ਇਲਾਇਚੀ ਜਾਂ ਕਾਰਡੈਮ। ਤੀਸਰੀ ਆਪਸ਼ਨ ਜਿਹੜੀ ਹੈ ਰਾਈਟ ਆਪਸ਼ਨ ਹੈ ਜੀ। ਅੱਗੇ ਦੇਖਦੇ ਹਾਂ ਜੀ, ਅੱਜ ਦਾ ਸਾਡਾ 24 ਕੁਐਸਚਨ ਹੈ ਜੀ, ਵਿਸ਼ਵ ਦਾ ਸਭ ਤੋਂ ਉਚਾਈ ਤੇ ਸਥਿਤ ਨਗਰ ਹੇਠਾਂ ਵਿੱਚੋਂ ਕਿਹੜਾ ਹੈ ਜੀ? ਵਿਸ਼ਵ ਦਾ ਸਭ ਤੋਂ ਉਚਾਈ ਵਾਲਾ ਜਿਹੜਾ ਨਗਰ ਹੈ ਜੀ, ਉਹ ਕਿਹੜਾ ਹੈ? ਸ੍ਰੀਨਗਰ, ਕਿਓਟੋ, ਬਰਾਜ਼ੀਲੀਆ ਜਾਂ ਲਹਾਸਾ। ਇਹਨਾਂ ਵਿੱਚੋਂ ਰਾਈਟ ਆਪਸ਼ਨ ਹੈ ਜੀ ਤੁਹਾਡਾ, ਉਹ ਹੈ ਜੀ ਫੋਰ ਆਪਸ਼ਨ, ਲਹਾਸਾ। ਇਹ ਜਿਹੜਾ ਜੀ ਵਿਸ਼ਵ ਦਾ ਸਭ ਤੋਂ ਉਚਾਈ ਤੇ ਸਥਿਤ ਨਗਰ ਹੈ ਜੀ, ਇਹ ਯਾਦ ਰੱਖਣਾ ਜੀ। ਅੱਗੇ ਚੱਲਦੇ ਹਾਂ ਜੀ, ਅੱਜ ਦਾ ਸਾਡੀ ਕਲਾਸ ਦਾ ਲਾਸਟ ਕੁਐਸਚਨ ਹੈ ਜੀ 25 ਕੁਐਸਚਨ। ਪੰਜਾਬ ਵਿੱਚ ਕਿਹੜਾ ਖੇਤਰ ਦਰਿਆ ਰਾਵੀ ਤੇ ਬਿਆਸ ਵਿਚਕਾਰ ਆਉਂਦਾ ਹੈ? ਇਹਨਾਂ ਦੀ ਆਪਸ਼ਨਾਂ ਨੇ ਜੀ ਮਾਝਾ, ਮਾਲਵਾ, ਦੁਆਬਾ ਜਾਂ ਫਿਰ ਪੋਠੋਹਾਰ ਜੀ। ਇਹਨਾਂ ਵਿੱਚੋਂ ਰਾਈਟ ਆਪਸ਼ਨ ਦੇਖੋ ਜੀ, ਰਾਵੀ ਅਤੇ ਬਿਆਸ ਦੇ ਵਿਚਕਾਰ ਦਾ ਜਿਹੜਾ ਖੇਤਰ ਹੈ ਉਹ ਕਿਹੜਾ ਆਉਂਦਾ ਜੀ? ਮੱਧ ਦਾ ਖੇਤਰ ਵੀ ਅਸੀਂ ਇਹਨੂੰ ਕਹਿ ਦਿੰਦੇ ਹਾਂ ਜੀ। ਇਹਦੀ ਰਾਈਟ ਆਪਸ਼ਨ ਹੈ ਜੀ ਫਸਟ, ਮਾਝੇ ਦਾ ਜਿਹੜਾ ਖੇਤਰ ਹੈ ਉਹ ਦਰਿਆ ਰਾਵੀ ਅਤੇ ਬਿਆਸ ਦੇ ਵਿਚਕਾਰ ਆਉਂਦਾ ਹੈ ਜੀ। ਸੋ ਇਹ ਸਾਡੇ ਅੱਜ ਦੇ 25 ਕੁਐਸਚਨ ਸੀ। I hope ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਲਾਈਕ ਕਰ ਲੈਣਾ। ਆਉਣ ਵਾਲੀਆਂ ਜਿਹੜੀਆਂ ਵੀਡੀਓ ਨੇ ਇਸੇ ਤਰ੍ਹਾਂ ਤੁਹਾਨੂੰ ਜਿਹੜੀਆਂ ਮਿਲਦੀਆਂ ਰਹਿਣਗੀਆਂ। Thanks for watching.